ਸ਼ਾਉ ਨਾਨਕ ਕੇ ਪ੍ਰਭਪੁਰਖ ਬਧਾਤੇ ਕਟ ਕਟ ਤੁਝਹਿ ਦਿਖਾਉ ਕੇਦਾਰਾ ਮਹੱਲਾ ਪੰਜਵਾ ਪ੍ਰਿਆ ਕੀ ਪ੍ਰੀਤ ਪਿਆਰੀ ਮਗਨ ਮਨੈ ਮਹਿ ਚਿਤਵਾਂ ਆਸਾ ਨੈਨ ਹੋ ਤਾਰ ਤੁਹਾਰੀ ਰਹਾਉ ਓਏ ਦਿਨ ਪਹਿਰ ਮੂਰਤ ਪਲ ਕੈਸੀ ਓਏ ਪਲ ਘਰੀ ਕਿ ਹਾਰੀ ਖੂਲੇ ਕਪਟ ਤਪਤ ਬੁਝ ਤ੍ਰਿਸ਼ਨਾ ਜੀਵੋਂ ਪੇਖ ਦਰਸਾਰੀ ਕੌਣ ਸੋ ਯਤਨ ਉਪਾਉ ਕਨੇਹਾ ਸੇਵਾ ਕੌਣ ਵਿਚਾਰੀ ਮਾਨ ਅਮਾਨ ਮੋਹ ਤਜ ਨਾਨਕ ਸੰਤ ਹੈ ਸੰਗ ਉਧਾਰੀ ਕਿਦਾਰਾ ਮਹੱਲਾ ਪੰਜਵਾ ਹਰ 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 ਗੁਣ ਗਾਵੋ ਹੋ ਕਰਹੁ ਕਿਰਪਾ ਗੋਪਾਲ ਗੋਬਿੰਦੇ ਆਪਣਾ ਨਾਮ ਜਪਾਵੋ ਰਹਾਉ ਕਾਢ ਲੀਏ ਪ੍ਰਵਯਾਨ ਬਿਖੈਤੀ ਸਾਧ ਸੰਗ ਮਨ ਲਾਵਹੁ ਬ੍ਰਹਮ ਭਉ ਮੋਹ ਕਟਿਉ ਗੁਰਬਚਨੀ ਆਪਣਾ ਦਰਸ ਦਿਖਾਵਹੁ ਸਭ ਕੀ ਰੇਨ ਹੋਏ ਮਨ ਮੇਰਾ ਅਹੰ ਬੁੱਧ ਤਜਾਵਹੁ ਆਪਣੀ ਭਗਤ ਦੇਹ ਦਿਆਲਾ ਵਡਭਾਗੀ ਨਾਨਕ ਹਰ ਪਾਵਹੁ ਕਿਧਾਰਾ ਮਹੱਲਾ ਪੰਜਵਾਂ ਹਰ ਬਿਨ ਜਨਮ ਅਕਾਰਥ ਜਾਤ ਤਜ ਗੁਪਾਲ ਆਨ ਰੰਗ ਰਾਚਿਤ ਮਿਤੇ ਆ ਪਹਿਰਤ ਖਾਤ ਰਹਾਉ ਧਨ ਜੋਬਨ ਸੰਪੈ ਸੁਖ ਭੋਗ ਵੈ ਸੰਗ ਨ ਨਿਬਹਤ ਮਾਹਤ ਮ੍ਰਿਗ ਤ੍ਰਿਸ਼ਨਾ ਦੇਖ ਰਚਿਓ ਬਾਵਰ ਧਰਮ ਛਾਇਆ ਰੰਗ ਰਾਤ ਮਾਨ ਮੋਹ ਮਹਾ ਮਦ ਮੋਹਤ ਕਾਮ ਕ੍ਰੋਧ ਕੈ ਖਾਤ ਕਰ ਗਹਿ ਲੇਹੋ ਦਾਸ ਨਾਨਕ ਕਉ ਪ੍ਰਭ ਜੀਓ ਹੋਏ ਸਹਾਤ ਕੇਦਾਰਾ ਮਹੱਲਾ 5ਵਾਂ ਹਰ ਬਿਨ ਕੋਏ ਨਾ ਚਾਲ ਸਹਾਤ ਦੀਨਾ ਨਾਥ ਕਰुणाਪਤ ਸੁਆਮੀ ਆਨਾਥਾਂ ਕੇ 나ਥ ਰਹਾਉ ਸੁੱਤ ਸੰਪਤ ਵਿਖਿਆ ਰਸ ਭਗਵਤ ਨਹਿ ਨਿਭਤ ਜਮ ਕੈ ਪਾਥ ਨਾਮ ਨਿਧਾਨ ਗਾਉ ਗੁਣ ਗੋਬਿੰਦ ਉਦਰ ਸਾਗਰ ਕੇ ਖਾਤ ਸਰਨ ਸਮਰਾਥ ਅਕਾਥ ਅਗੋਚਰ ਹਰ ਸਿਮਰਤ ਦੁਖ ਲਾਖ ਨਾਨਕ ਦੀਨ ਧੂਰ ਜਨ ਬਾਛਤ ਮਿਲੇ ਲਿਖਤ ਧੁਰ ਮਾਥ ਕਿਦਾਰਾ ਮਹੱਲਾ ਪੰਜਵਾਂ ਘਰ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਬਿਸਰਤ ਨਾਹੀ ਮਨ ਤੇ ਹਰੀ ਅਬ ਇਹ ਪ੍ਰੀਤ ਮਹਾ ਪ੍ਰਬਲ ਭਈ ਆਨ ਬਿਖੈ ਜਰੀ ਰਹਾਉ ਬੂੰਦ ਕਹਾ ਤਿਆਗ ਚਾਤਰਕ ਮੀਨ ਰਹਿਤ ਨਾ ਘਰੀ ਗੋਨ ਗੋਪਾਲ ਉਚਾਰ ਰਸਨਾ ਟੀਵ ਇਹੇ ਪਰਿ ਮਹਾਨਾਦ ਕਰੰਕ ਮੋਹਯੋ ਬੇਦ ਤੀਖਨ ਸਰੀ ਪ੍ਰਭ ਚਰਨ ਕਮਲ ਰਸਾਲ ਨਾਨਕ ਗਾਂਠ ਬਾੰਧ ਧਰੀ ਕੇਦਾਰਾ ਮਹੱਲਾ ਪੰਜਵਾ ਪ੍ਰੀਤਮ ਬਸਤ ਰਿਦਮਹਿ ਖੋਰ ਪਰਮ ਭੀਤ ਨਵਾਰ ਠਾਕੁਰ ਗਹਿ ਲਿਹੁ ਆਪਣੀ ਓਰ ਰਹਾਉ ਅਦਕ ਘਰਤ ਸੰਸਾਰ ਸਾਗਰ ਕਰਦਾ ਆਚਰੂ ਧੂਰ ਸੰਤ ਸੰਗ ਹਰ ਚਰਨ ਬੋਹਿਤ ਉਦਰ ਤੇ ਲੈ ਮੂਰ ਗਰਭਕੁੰਟ ਮਹਿ ਜਿਨਹਿ ਧਾਰਿਓ ਨਹੀਂ ਵਿਖੈ ਬਨ ਮਹਿ ਹੋਰ ਹਰ ਸਖਤ ਸਰਨ ਸਮਰਤ ਨਾਨਕ ਆਨ ਨਹੀਂ ਨੇਹ ਹੋਰ ਕੇਦਾਰਾ ਮਹੱਲਾ ਪੰਜਵਾਂ ਰਸਨਾ RAM RAM ਬਖਾਨ ਗੋਨ ਗੋਪਾਲ ਉਚਾਰ ਦਿਨ ਰੈਣ ਭਏ ਕਲਮਲ ਹਾਨ ਰਹਾਉ ਤਿਆਗ ਚਲਨਾ ਸਗਲ ਸੰਪਤ ਕਾਲ ਸਿਰ ਪਰ ਜਾਣ ਮਿਤਨ ਮੋਹ ਦੂਰੰਤ ਆਸਾ ਝੂਠ ਸਰ ਪਰਮਾਨ ਸਤਪੁਰਖ ਅਕਾਲ ਮੂਰਤ ਹਿਰਦੈ ਧਾਰੂ ਧਿਆਨ ਨਾਮ ਨਿਧਾਨ ਲਾਭ ਨਾਨਕ ਵਸਤ ਇਹ ਪਰਵਾਨ ਕੇਦਾਰਾ ਮਹੱਲਾ ਪੰਜਵਾਂ ਹਰ ਕੇ ਨਾਮ ਕੋ ਆਧਾਰ ਕਲ ਕਲੇਸ਼ ਨਾ ਕਸ਼ ਬਿਆਪੈ ਸੰਤ ਸੰਗ ਬਿਵਹਾਰ ਰਹਾਉ ਕਰ ਅਨੁਗ੍ਰਹ ਆਪ ਰੱਖਿਉ ਨਹਿ ਉਪਜਤਉ ਬੇਕਾਰ ਜਿਸ ਪ੍ਰਾਪਤ ਹੋਏ ਸਿਮਰੈ ਤਿਸ ਦਹਿਤ ਨਹਿ ਸੰਸਾਰ ਸੁਖ ਮੰਗਲ ਆਨੰਦ ਹਰ ਹਰ ਪ੍ਰਭ ਚਰਨ ਅੰਮ੍ਰਿਤ ਸਾਰ ਨਾਨਕ ਦਾਸ ਸਰਨਾਗਤੀ ਤੇਰੇ ਸੰਤ ਨਾਂ ਕੀ ਛਾਰ ਕੇਦਾਰਾ ਮਹੱਲਾ ਪੰਜਵਾ ਹਰ ਕੇ ਨਾਮ ਬਿਨ ਧ੍ਰਿਗ ਸਰੂਪ ਜੀਵਨ ਰੂਪ ਬਸਾਰ ਜੀਵਹਿ ਤੇਹ ਕਤ ਜੀਵਨ ਹੋਤ ਰਹਾ ਖਾਤ ਪੀਤ ਅਨੇਕ ਵਿੰਜਨ ਜੈਸੇ ਭਾਰ ਬਹਾਕ ਖੋਤ ਆਠ ਪੈਰ ਮਹਾ ਸ਼ਰਮ ਪਾਇਆ ਜੈਸੇ ਬਿਰਖ ਜੰਤੀ ਜੋਤ ਤਾਜ ਗੋਪਾਲ ਜੀ ਆਨ ਲਾਗੇ ਸੇ ਬਹੁ ਪ੍ਰਕਾਰੀ ਰੋਤ ਕਰ ਜੋਰ ਨਾਨਕ ਦਾਨ ਮੰਗੇ ਹਰ ਰਖੋ ਕੰਠ ਪ੍ਰੂਤ ਕਿਦਾਰਾ ਮਹੱਲਾ ਪੰਜਵਾਂ ਸੰਤ ਹੈ ਧੂਰ ਲੈ ਮੁਖ ਮਲੀ ਗੁਣਾ ਅਚੁੱਤ ਸਦਾ ਪੂਰਨ ਨਹਿ ਦੋਖ ਬਿਆਪਹਿ ਕਲੀ ਰਹਾਉ ਗੁਰਬਚਨ ਕਾਰਜ ਸਰਬ ਪੂਰਨ ਈਤ ਊਤ ਨਾ ਹਲੀ ਪ੍ਰਭ ਏਕ ਅਨਕ ਸਰਬਤ ਪੂਰਨ ਵਿਖੇ ਅਗਨ ਨਾ ਜਲੀ ਗਹਿ ਪੂਜਾ ਲੀਨੋ ਦਾਸ ਆਪਨੋ ਜੋਤ ਜੋਤੀ ਰਲੀ ਪ੍ਰਭ ਚਰਨ ਸਰਨ ਅਨਾਥ ਆਇਓ ਨਾਨਕ ਹਰ ਸੰਗ ਚੱਲੀ ਕਿਦਾਰਾ ਮਹੱਲਾ ਪੰਜਵਾਂ ਹਰ ਕੇ ਨਾਮ ਕੀ ਮਨ ਰੁਚੈ ਕੋਟ ਸ਼ਾਂਤ ਆਨੰਦ ਪੂਰਨ ਜਲਤ ਛਾਤੀ ਬੁਝੈ ਰਹਾਉ ਸੰਤ ਮਾਰਗ ਚਲਤ ਪ੍ਰਾਣੀ ਪਤਤ ਉਦਰੇ ਮੁਚੈ ਰੇਨ ਜਨ ਕੀ ਲੱਗੀ ਮਸਤਕ ਅਨਕ ਤੀਰਤ ਸੁਚੈ ਚਰਨ ਕਮਲ ਧਿਆਨ ਭੀਤਰ ਕਟ ਘਟੈ ਸੁਆਮੀ ਸੁਜੈ ਸਰਨ ਦੇਵ ਅਪਾਰ ਨਾਨਕ ਬਹੁ ਰਜਮ ਨਹੀਂ ਲੁਜੈ ਕੇਦਾ ਰਾਸ਼ੰਤ ਮਹਲਾ ਪੰਜਵਾਂ ਇਕ ਓ ਅੰਕਾਰ ਸਤਗੁਰ ਪ੍ਰਸਾਦ ਮਿਲ ਮੇਰੇ ਪ੍ਰੀਤਮ ਪਿਆਰਿਆ ਰਹਾਉ ਪੂਰ ਰਹਾ ਸਰਬਤਨ ਮੈਂ ਸੋ ਪੁਰਖ ਬਧਾਤਾ ਮਾਰਗ ਪ੍ਰਭ ਕਾ ਹਰ ਕੀਆ ਸੰਤਨ ਸੰਗ ਜਾਤਾ ਸੰਤਨ ਸੰਗ ਜਾਤਾ ਪੁਰਖ ਬਧਾਤਾ ਘਟ ਘਟ ਨਦਰਿ ਨੇ ਹਾਲਿਆ ਜੋ ਸਰਨੀ ਆਵੈ ਸਰਬ ਸੁਖ ਪਾਵੇ ਤਿਲ ਨਹੀਂ ਭੰਨੈ ਘਾਲਿਆ ਹਰ ਗੁਣ ਨੇਦ ਗਾਈ ਸਹਿਜ ਸੁਭਾਈ प्रेम महाराज माता नानक दास तेरी शरनाई तू पूरन पुरख बधाता हर प्रेम भगत जन भेदिया स्यान कत जाही मीन बशोहा ना सहे जल बिन मर पाही हर बिन क्यों रही है दुख किन सही है चात्रक बूंद प्यासिया कब रैन बिहावे चकवी सुख पावे ਸੂਰਜ ਕਿਰਨ ਪਰਗਾਸਿਆ ਹਰ ਦਰਸ਼ ਮਨ ਲਾਗਾ ਦਿਨ ਸੁ ਸੁਭਾਗਾ ਆਨੰਦਿ ਨ ਹਰ ਗੁਣ ਗਾਹੀ ਨਾਨਕ ਦਾਸ ਕਹਿ ਬੇਨੰਤੀ ਕਤ ਹਰ ਬਿਨ ਪ੍ਰਾਨ ਟਿਕਾਹੀ ਸਾਸ ਬਿਨਾ ਜਿਉ ਦੇਹ ਰੀ ਕਤ ਸੋਭਾ ਪਾਵੇ ਦਰਸ ਬਿ ਹੂਣਾ ਸਾਧ ਜਨ ਖਿੰਨ ਟਿਕਣ ਨ ਆਵੇ ਹਰ ਬਿਨ ਜੋ ਰਹਿਣਾ ਨਰਕ ਸੋ ਸਹਿਣਾ ਚਰਨ ਕਮਲ ਮਨ ਬੀਦਿਆ ਹਰ ਰਸਕ ਬੈਰਾਗੀ ਨਾਮ ਲਿਵ ਲਾਗੀ ਕਤਹ ਨਾ ਜਾਇ ਨ ਖੇਦਿਆ ਹਰ ਸਿਉ ਜਾਇ ਮਿਲਣਾ ਸਾਧ ਸੰਗਿ ਰਹਿਣਾ ਸੋ ਸੁਖ ਅੰਕ ਨਾਮ ਆਵੈ ਹੋ ਹੋ ਕਿਰਪਾਲ ਨਾਨਕ ਕੇ ਸੁਆਮੀ ਹਰ ਚਰਨ ਹੈ ਸੰਗ ਸਮਾਵੈ ਖੋਜਤ ਖੋਜਤ ਪ੍ਰਭ ਮਿਲੇ ਹਰ ਕਰੁਣਾ ਧਾਰੇ ਨਿਰਗੁਣ ਨੀਚ ਅਨਾਥ ਮੈਂ ਨਹੀਂ ਦੁਖ ਵਿਚਾਰੇ ਨਹੀਂ ਦੁਖ ਵਿਚਾਰੇ ਪੂਰਨ ਸੁਖ ਸਾਰੇ 파ਮਨ ਬਿਰਧ ਬਖਾਨਿਆ ਪਗਤ ਵਛਲ ਸੁਨ ਅੰਚਲੋ ਗਹਿਆ ਘਟ ਘਟ ਪੂਰ ਸੁਮਾਨਿਆ ਸੁਖ ਸਾਗਰ ਪਾਇਆ ਸਹਿਜ ਸੁਭਾਇਆ ਜਨਮ ਮਰਨ ਦੁਖ ਹਾਰੀ ਕਰ ਗਹਿ ਲੀਨੇ ਨਾਨਕ ਦਾਸ ਆਪਣੇ RAM ਨਾਮ ਉਰ ਹਾਰੀ raag kedarha baani kabeer jiyo ki ek oankar satgur prasad pust taninda dhoob birjat tajho maan abhman loha kanchan sam kar jan hai te murt bhagwana tera jan ek aad koi kaam krod lob moh birjat har pad cheena soyi raao ਰਾਜ ਗੁਣ ਤਮ ਗੁਣ ਸਤ ਗੁਣ ਕਹੀਐ ਇਹ ਤੇਰੀ ਸਭ ਮਾਇਆ ਚੌਥੇ ਪਦ ਕੋ ਜੋ ਨਰ ਚੀਨੈ ਤਿਨਹੀ ਪਰਮ ਪਦ ਪਾਇਆ ਤੀਰਥ ਵਰਤੇ ਨੇਮ ਸੁਚ ਸੰਜਮ ਸਦਾ ਰਹੈ ਨਿਹਕਾਮਾ ਤ੍ਰਿਸ਼ਨਾ ਅਰ ਮਾਇਆ ਭ੍ਰਮ ਚੂਕਾ ਚਿਤਵਤ ਆਤਮ ਰਾਮ ਜਿਹ ਮੰਦਰ ਦੀਪਕ ਪਰਗਾਸਿਆ ਅੰਧਕਾਰ ਤਹਿ ਨਾਸਾ ਨਿਰਪੋ ਪੂਰ ਰਹੇ ਭ੍ਰਮ ਭਾਗਾ ਕਹ ਕਬੀਰ ਜਨਦਾਸਾ ਕਿਨਹੀ ਬਨ ਜਿਆ ਕਾਂਸੀ ਤੰਬਾ ਕਿਨਹੀ ਲੌਂਗ ਸੁਪਾਰੀ ਸੰਤੋ ਹੋ ਬਨ ਜਿਆ ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ ਹਰ ਕੇ ਨਾਮ ਕੇ ਬਿਆਪਾਰੀ ਹੀਰਾ ਹਾਥ ਚੜਿਆ ਨਿਰਮੋਲਕ ਛੂਟ ਗਈ ਸੰਸਾਰੀ ਰਹਾਉ ਸਾਚੇ ਲਾਏ ਤਉ ਸੱਚ ਲਾਗੇ ਸਾਚੇ ਕੇ ਬਿਵਹਾਰੀ ਸਾਚੀ ਬਸਤ ਕੇ ਭਾਰ ਚਲਾਏ ਪਹੁੰਚੇ ਜਾਹੇ ਪੰਧਾਰੀ ਆਪੈ ਰਤਨ جواਹਰ ਮਾਨਕ ਆਪੈ ਹੈ ਪਾਸਾਰੀ ਆਪੈ ਗਹਿ ਦਿਸ ਆਪ ਚਲਾਵੇ ਨਿਸ਼ਚਲ ਹੈ ਵਪਾਰੀ ਮਨ ਕਰ ਬੈਲ ਸੁਰਤ ਕਰ ਪੈਂਡਾ ਗਿਆਨ ਗੂਣ ਭਰ ਡਾਰੀ ਕਹਿਤ ਕਬੀਰ ਸੁਨੋ ਰੇ ਸੰਤੋ ਨਿਭੀ ਖੀਪ ਹਮਾਰੀ ਰੀ ਕਲਵਾਰ ਗਵਾਰ ਮੂਡ ਮਤ ਉਲਟੋ ਪਵਨ ਫਰਾਵੋ ਮਨਮਤਵਾਰ ਮੇਰ ਸਰਪਾਟੀ ਅੰਮ੍ਰਿਤ ਧਾਰ ਚ ਆਵੋ ਬੋਲੋ ਭਈਆ ਰਾਮ ਕੀ ਦੁਹਾਈ ਪੀਵੋ ਸੰਤ ਸਦਾ ਮਤ ਦੁਰਲਭ ਸਹਜ ਪਿਆਸ 부ਝਾਈ ਰਹਾਓ ਪੈ ਵਿੱਚ ਭਾਉ ਭਾਏ ਕੋ ਬੂਜਹਿ ਹਰ ਰਸ ਪਾਵੈ ਭਾਈ ਜੇ ਤੇ ਘਟ ਅੰਮ੍ਰਿਤ ਸਭ ਹੀ ਮਹਿ ਭਾਵੈ ਤਿਸਹਿ ਪਿਆਈ ਨਗਰੀ ਏਕੈ ਨੌ ਦਰਵਾਜ਼ੀ ਧਾਵਤ ਵਰਜ ਰਹਾਈ ਤ੍ਰਿਕੁਟੀ ਛੂਟੈ ਦਸਵਾਂ ਦਰ ਖੂਲੇ ਤਾਂ ਮਨ ਖੀਵਾ ਭਾਈ ਭੈ ਪਦ ਪੂਰ ਤਾਪ ਤਹਿ ਨਾਸੀ ਕਹ ਕਬੀਰ ਵਿਚਾਰੀ ਉਬਟ ਚਲੰਤੇ ਇਹੋ ਮਦ ਪਾਇਆ ਜੈਸੀ ਖੂੰਦ ਖੁਮਾਰੀ ਕਾਮ ਕ੍ਰੋਧ ਤ੍ਰਿਸ਼ਨਾ ਕੇ ਲੀਨੇ ਗਤ ਨਹੀਂ ਇਹ ਕਹਿ ਜਾਣੀ ਫੂਟੀ ਆਖੈ ਕਸ਼ੂਨਾ ਸੂਜੈ ਬੂਡ ਮੂਏ ਬਿਨ ਪਾਣੀ ਚਲਤ ਕਤ ਤੇਡੇ ਟੇਡੇ ਟੇਡੇ ਹਸਤ ਚਰਮ ਵਿਸ਼ਟਾ ਕੇ ਮੁੰਦੇ ਦੁਰਗਾੰਦੇਹੀ ਕੇ ਬੇਡੇ ਰਹਾਉ RAM ਨਾ ਜਪਹੁ ਕਮਨ ਭ੍ਰਮ ਭੂਲੇ ਤੁਮ ਤੇ ਕਾਲ ਨ ਦੂਰੇ ਅਨਕ ਯਤਨ ਕਰ ਇਹੋ ਤਨ ਰੱਖਹੁ ਰਹਿ ਅਵਸਥਾ ਪੂਰੇ ਆਪਨੇ ਕੀਆ ਕਛੂ ਨ ਹੋਐ ਕਿਆ ਕੋ ਕਰੈ ਪ੍ਰਾਣੀ ਜਾਂ ਤਿਸ ਭਾਵੈ ਸਤਗੁਰ ਭੇਟੈ ਏਕੋ ਨਾਮ ਬਖਾਨੀ ਬਲੂਆ ਕੇ ਘਰੁਆ ਮਹਿ ਬਸਤੇ ਕੁਲਵਤ ਦੇਹੀ ਆਯਾਨੀ ਕਹੋ ਕਬੀਰ ਜੇ ਰਾਮ ਨਾ ਚੀਤਿਓ ਬੂਡੇ ਬਹੁਤ ਸਿਆਣੀ ਤੇਦੀ ਪਾਗ ਤੇਦੇ ਚਲੇ ਲਾਗੇ ਵੀਰੇ ਖਾਨ ਭਾਉ ਭਗਤ ਸਿਓ ਕਾਜ ਨਾ ਕਸ਼ੂਐ ਮੇਰੋ ਕਾਮ ਦੀਵਾਨ ਰਾਮ ਬਸਾਰਿਓ ਹੈ ਅਭਮਾਨ ਕਨਕ ਕਾਮਨੀ ਮਹਾ ਸੁੰਦਰੀ ਪੇਖ ਪੇਖ ਸੱਚ ਮਾਨ ਰਹਾਉ ਲਾਲਚ ਝੂਠ ਵਿਕਾਰ ਮਹਾਮਦ ਇਹ ਵਿਦ ਆਉਦ ਬਿਹਾਨ ਕਹ ਕਬੀਰ ਅੰਤ ਕੀ ਬੇਰ ਆਏ ਲਾਗੋ ਕਾਲ ਨਿਧਾਨ ਚਾਰ ਦਿਨ ਆਪਣੀ ਨੌਬਤ ਚੱਲੇ ਬਜਾਏ ਇਤਨਕ ਖੱਟਿਆ ਗਠਿਆ ਮਤੀਆ ਸੰਗਨਾ ਕਾਸ਼ ਲੈ ਜਾਏ ਰਹਾਉ ਗਹਿਰੀ ਬੈਠੀ ਮਹਿਰੀ ਰੋਵੇ ਦੁਆਰ ਐ ਲੋ ਸੰਗ ਮਾਏ ਮਰਹਟ ਲੱਗ ਸਭ ਲੋਗ ਕਟੰਬ ਮਿਲ ਹੰਸ ਅਕੇਲਾ ਜਾਏ ਵੈ ਸੁਤ ਵੈ ਬਿੱਤ ਵੈ ਪੁਰ ਪਾਟਣ ਬਹੁਰ ਨ ਦੇਖੈ ਆਏ ਕਹਿ ਕ ਕਬੀਰ ਰਾਮ ਕੀ ਨਾ ਸਿਮਰੋ ਜਨਮ ਅਕਾਰਥ ਜਾਏ ਰਾਗ ਕੇ ਦਾ ਰਹਾ ਬਾਣੀ ਰਵਦਾਸ ਜੀਓ ਕੀ ਇਕ ਓ ਅੰਕਾਰ ਸਤਗੁਰ ਪ੍ਰਸਾਦ ਖਟ ਕਰਮਕੁਲ ਸੰਯੁਗਤ ਹੈ ਹਰ ਭਗਤੇ ਹਿਰਦੈ ਨਾਹੀ ਚਰਨਾਰ ਬਿੰਦਨਾ ਕਥਾ ਭਾਵੈ ਸੁਪੱਛ ਤੁਲ ਸਮਾਨ ਹਰੇ ਚਿਤ ਚੇਤ ਚੇਤ ਅਚੇਤ ਕਾਹੇ ਨਾ ਬਾਲਮੀ ਕਹਿ ਦੇਖ ਕਿਸ ਜਾਤ ਤੇ ਕਿਹ ਪਦ ਹੈ ਅਮਰਿਉ RAM ਭਗਤ ਬਸੀਖ ਰਹਾਉ ਸਮਾਨ ਸਤਰ ਅਜਾਤ ਸਭ ਤੇ ਕ੍ਰਿਸ਼ਨ ਲਾਵੇ ਹੀਤ ਲੋਕ ਬਪਰਾ ਕਿਆਸਰਾ ਹੈ ਤੀਨ ਲੋਕ ਪਰਵੀਸ ਅਜਾਮਲ ਪਿੰਗਲਾ ਲੁਬਤ ਕੁੰਚਰ ਗਏ ਹਰ ਕੈ ਪਾਸ ਐਸੀ ਦੁਰਮਤ ਨਿਸਤਰੀ ਤੂੰ ਕਿਉਂ ਨਾ ਤਰਹਿ ਰਵਿਦਾਸ ਰਾਗ ਭੈਰੋ